ਸਨਅਤੀ ਸ਼ਹਿਰ ਦੇ ਪੁਲਿਸ ਥਾਣਾ ਦੁੱਗਰੀ ਦੇ ਬਿਲਕੁਲ ਨੇੜੇ ਐਮਜੀਐਮ ਸਕੂਲ ਕੋਲ ਅਣਪਛਾਤੇ ਕਾਰ ਸਵਾਰਾਂ ਨੇ Ludhiana ਦੇ ਵਕੀਲ ਤੇ Firing ਕਰ ਦਿੱਤੀ। ਗੋਲੀਬਾਰੀ ਵਿੱਚ ਵਕੀਲ ਦੇ ਤਿੰਨ ਗੋਲੀਆਂ ਲੱਗੀਆਂ। ਗੋਲੀਆਂ ਦੀ ਆਵਾਜ਼ ਸੁਣ ਮੌਕੇ ਤੇ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕਾਂ ਨੇ ਵਕੀਲ ਨੂੰ ਚੁੱਕ ਕੇ ਡੀਐਮਸੀ ਹਸਪਤਾਲ 'ਚ ਭਰਤੀ ਕਰਵਾਇਆ। ਵਕੀਲ ਦੀ ਪਛਾਣ ਸੁਖਜੀਤ ਸਿੰਘ ਭਾਟੀਆ ਵਜੋਂ ਹੋਈ ਹੈ। ਉਧਰ ਦਿਨ ਦਿਹਾੜੇ ਵਕੀਲ ਨੂੰ ਗੋਲੀਆਂ ਮਾਰਨ ਤੇ ਰੋਸ ਵਿੱਚ ਆਏ ਵਕੀਲ ਭਾਈਚਾਰੇ ਨੇ ਵੀਰਵਾਰ ਨੂੰ ਅਦਾਲਤ ਵਿੱਚ ਕੰਮ ਬੰਦ ਕਰਕੇ ਹੜਤਾਲ ਦਾ ਐਲਾਨ ਕਰ ਦਿੱਤਾ। ਪੁਲਿਸ ਇਸ ਨੂੰ ਸ਼ੁਰੂਆਤੀ ਜਾਂਚ ਵਿੱਚ ਨਿੱਜੀ ਰੰਜਿਸ਼ ਦਾ ਮਾਮਲਾ ਦੱਸ ਰਹੀ ਹੈ।
ਇੱਕ ਜੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਇੱਕ ਵਕੀਲ ਅ, ਹੈਗੇ ਐਡਵੋਕੇਟ ਸਾਹਿਬ, ਉਹਨਾਂ ਤੇ ਗੋਲੀਆਂ, ਐਸ ਪਰ his statement ਉਹਨਾਂ ਨੇ ਕਿਹਾ ਕਿ ਮੇਰੇ ਮੇਰਾ ਕੋਈ ਰੌਲਾ ਸੀਗਾ ਚੱਲਦਾ ਆਪਣੇ ਇਨ-ਲਾਜ਼ ਦੇ ਨਾਲ, ਉਹਨਾਂ ਨੇ ਸਾਡੇ ਤੇ ਫਾਇਰ ਕਰਾਇਆ ਐਂਡ ਬਾਕੀ ਸਾਰਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਉਸ ਤੋਂ ਬਾਅਦ ਆਪਾਂ ਦੱਸਾਂਗੇ ਤੁਹਾਨੂੰ।
ਕਿਹੜੀ ਜਗ੍ਹਾ ਤੇ ਹੈ ਜੀ?
ਕੋਈ ਹਿਰਾਸਤ ਚ ਲਿਆ ਕੋਈ ਜੀ?
ਹਾਂਜੀ, ਹੁਣ ਤੱਕ ਨਹੀਂ ਲਿਆ ਜੀ,
ਕੋਈ ਹਿਰਾਸਤ ਚ ਲਿਆ?
ਸਰ ਇਹ
ਸਰ ਕਿੰਨ ਸਰ
ਇਨਵੈਸਟੀਗੇਸ਼ਨ ਚੱਲਦੀ ਪਈ ਹੈ।
ਕਿ
ਕਿੰਨੇ ਫਾਇਰ ਹੋਏ ਆ ਉਹਦੇ?
ਅ, ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਤਿੰਨ ਫਾਇਰ ਹੋਏ ਆ ਜੀ।
ਸਰ ਇਹ ਕਿਹੜੀ ਜਗ੍ਹਾ ਦਾ ਮਾਮਲਾ ਦੱਸਿਆ ਗਿਆ ਜੀ?
ਕਿਹੜੀ ਜਗ੍ਹਾ ਦਾ ਮਾਮਲਾ ਦੱਸਿਆ ਗਿਆ ਜੀ?
ਹਾਂਜੀ,
ਇਹ ਲੋਕਲ ਹੀ ਹੈ ਜੀ, ਲੋਕਲ ਹੀ
ਸਰ, ਕਿਹੜੀ ਜਗ੍ਹਾ,
ਇੰਸੀਡੈਂਟ ਕਿੱਥੇ ਕੁ
ਹੈ।
ਕਿਹੜਾ ਏਰੀਆ ਹੈ ਸਰ ਇਹ?
ਹੋਇਆ ਹੈ?
ਇਹ ਜਿਹੜਾ ਚੌਕ ਹੈਗਾ ਮਾਰਕੀਟ ਦਾ, ਉੱਥੇ ਫੇਜ਼ ਵਨ, ਫੇਜ਼ ਵਨ।
ਇੱਕ ਚੱਕ ਚੌਂਕ ਕਹਿੰਦੇ।
ਹਾਂਜੀ,
ਤੇ ਬੰਦਾ ਠੀਕ ਹੈ ਜੀ? ਜੀ।
ਬੰਦਾ ਠੀਕ ਹੈ, ਡਾਕਟਰ ਬਾਕੀ ਆਪਰੇਟ ਕਰ ਰਹੇ ਹੈ ਡਾਕਟਰ, ਬਾਕੀ ਠੀਕ ਹੈ, ਸਟੇਬਲ ਹੈ ਐਸ ਪਰ ਡਾਕਟਰ।